ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ and good morning. ਮੈਂ ਅੰਗਰੇਜ਼ੀ ਪੰਜਾਬੀ ਦੋਨਾਂ 'ਚ ਜਾਣ ਕੇ ਗੱਲ ਕਰਾਂਗਾ, ਕਿਉਂਕਿ ਜਿਹੜੀ ਹੁਣ ਤੱਕ ਵੀ ਗੱਲ ਹੋ ਗਈ ਹੈ, ਉਹਦੇ ਵਿੱਚ ਵੀ ਬੜਾ ਕਲੀਅਰਲੀ ਆ ਗਿਆ ਕਿ ਜਿੱਥੋਂ ਗੱਲ ਸ਼ੁਰੂ ਹੋਈ ਆ, ਉਹ ਸਮਝਣਾ ਬਹੁਤ ਜ਼ਰੂਰੀ ਆ, ਕਿਉਂਕਿ ਉਹਦਾ ਵੀ ਇੱਕ ਸੰਦਰਭ ਆ, ਉਹਦੀ ਵੀ ਇੱਕ ਬੋਲੀ ਆ, ਉਸ ਵੇਲੇ ਦਾ ਵੀ ਇੱਕ ਸਮਾਜ ਆ। ਤੇ ਜੇ 555 ਸਾਲ ਜਦ ਦਾ ਸਫ਼ਰ ਸ਼ੁਰੂ ਹੋਇਆ ਗੁਰੂ ਨਾਨਕ ਸਾਹਿਬ ਦਾ ਇਸ ਧਰਤੀ ਤੇ, ਉਹ ਅੱਜ ਕਿਹੜੀ ਬੋਲੀ ਆ, ਤੇ ਪੰਜਾਬੀ ਤਾਂ ਵੈਸੇ ਹੀ ਸਿੰਥੈਟਿਕ ਰਹੀ ਆ, ਤੇ ਇਹਦੇ ਵਿੱਚ ਅਸੀਂ ਕੀ ਕੀ ਹੋਰ ਸਮਾ ਕੇ ਲੈ ਕੇ ਆਉਣਾ। ਤੇ ਜਿਹੜੇ ਅੱਜ ਇਸ਼ੂਜ਼ ਉੱਠੇ ਹੋਏ ਨੇ, ਉਹ ਅੰਗਰੇਜ਼ੀ 'ਚ ਹੀ ਜ਼ਿਆਦਾ ਗੱਲ ਹੋ ਰਹੀ ਹੈ। ਭਾਵੇਂ ਅਸੀਂ ਚੰਡੀਗੜ੍ਹ ਬੈਠੇ ਹਾਂ ਹੁਣ ਇਸ ਯੂਨੀਵਰਸਿਟੀ ਦੇ ਵਿੱਚ, ਵੈਸੇ ਐਮਫਿਲ ਮੈਂ ਇੱਥੇ ਆ ਕੇ ਕੀਤੀ ਸੀ after my engineering. So it's interesting ਕਿ ਕਿਸ ਤਰ੍ਹਾਂ ਦੀਆਂ ਕਨਵਰਸੇਸ਼ਨਸ ਹੋ ਰਹੀਆਂ ਨੇ, ਉਸ ਵੇਲੇ ਵੀ ਕੀ ਹੋ ਰਿਹਾ ਸੀ ਲੇਟ 90s ਦੇ ਵਿੱਚ ਤੇ ਅੱਜ ਵੀ ਕੀ ਹੋ ਰਿਹਾ। ਸੋ ਅੱਜ ਜੇ ਅਸੀਂ ਉਸ ਸੰਦਰਭ ਵਿੱਚ ਦੇਖਣਾ, ਅਸੀਂ ਸੈਕਸ਼ੁਅਲਿਟੀ ਨੂੰ ਵੀ ਇਗਨੋਰ ਨਹੀਂ ਕਰ ਸਕਦੇ, ਅਸੀਂ ਜੈਂਡਰ ਇਸ਼ੂਜ਼ ਨੂੰ ਵੀ ਇਗਨੋਰ ਨਹੀਂ ਕਰ ਸਕਦੇ, ਜਿਹੜਾ ਰਾਈਜ਼ ਆਫ ਐਕਸਟ੍ਰੀਮ ਰਾਈਟ ਆ, ਅਥਾਰਟੇਰੀਅਨਿਜ਼ਮ ਆ, ਉਹਨੂੰ ਵੀ ਇਗਨੋਰ ਨਹੀਂ ਕਰ ਸਕਦੇ। ਇਹ ਗਲੋਬਲ ਇਸ਼ੂਜ਼ ਨੇ। ਕਾਰਪੋਰੇਸ਼ਨਸ ਦੀ ਗੱਲ ਜਦ ਕਿਸੇ ਇੱਕ ਵੱਡੇ ਕਾਰਪੋਰੇਟ ਦੇ ਘਰ ਵਿਆਹ ਹੁੰਦਾ, ਸਿਰਫ ਉਸ ਵੇਲੇ ਨਹੀਂ ਹੋਣੀ ਚਾਹੀਦੀ, ਇਹ ਲਗਾਤਾਰ ਹੋਣ ਦੀ ਲੋੜ ਆ। ਉਹ ਲਫ਼ਜ਼ ਨਹੀਂ ਹੋਣਗੇ ਬਾਣੀ 'ਚ, ਬਟ ਬਾਣੀ 'ਚ ਉਹ ਪ੍ਰਿੰਸੀਪਲਸ ਮਿਲਣਗੇ। ਉਸ ਪ੍ਰਿੰਸੀਪਲਸ ਨੂੰ ਅਸੀਂ ਸਮਝਣ ਦੇ ਲਈ ਸਾਨੂੰ ਉਸ ਬੋਲੀ ਨੂੰ, ਉਸ ਬੋਲੀ ਦੇ ਸੰਦਰਭ ਨੂੰ, ਉਹਦੇ ਪੋਐਟਿਕਸ ਨੂੰ, ਜਿਹੜੀਆਂ ਵੀ ਉਹਦੀਆਂ ਵੱਖਰੀਆਂ ਵੱਖਰੀਆਂ ਦਿਸ਼ਾਵਾਂ ਨੇ ਜਾਂ ਤੁਸੀਂ ਕਹਿ ਲਓ ਡਾਇਮੈਂਸ਼ਨ ਅਸੀਂ ਕਹਿ ਰਹੇ ਹਾਂ, ਉਹਨਾਂ ਨੂੰ ਸਰਫੇਸ ਲੈਵਲ ਤੇ ਨਹੀਂ, ਕਿਸੇ ਗੰਭੀਰਤਾ ਤੇ ਸਮਝਣ ਦੀ ਲੋੜ ਆ। ਸੋ ਇਹ ਪ੍ਰੋਜੈਕਟ ਕਿਉਂ ਸ਼ੁਰੂ ਕੀਤਾ ਗਿਆ? ਬੇਸਿਕਲੀ ਗੱਲ ਇਹ ਹੈ ਕਿ ਜੀ ਦੇਖੋ, ਇਸ ਵੇਲੇ ਤਕਰੀਬਨ 30 ਮਿਲੀਅਨ ਸਿੱਖ ਰਹਿੰਦਾ ਦੁਨੀਆ 'ਚ ਤੇ ਵਰਲਡ ਦੀ ਪੋਪੂਲੇਸ਼ਨ 8 ਬਿਲੀਅਨ ਹੋ ਗਈ ਆ। ਸਮੱਸਿਆ ਇਹ ਆ ਸਾਡੇ ਸਾਹਮਣੇ ਕਿ ਸਾਰੇ ਸਿੱਖਾਂ ਨੂੰ ਵੀ ਜੇ ਪਹਿਲਾਂ ਐਜ਼ ਅ ਸਬਸੈਟ ਲੈ ਲਈਏ, ਜਿਹੜਾ ਅਸੀਂ ਵੀ ਸੋਚ ਰਹੇ ਸੀ ਪਿਛਲੇ 20-25 ਸਾਲਾਂ, ਜਿਨ੍ਹਾਂ ਨੂੰ ਮੈਂ ਅੰਕਲਸ ਕਹਿ ਰਿਹਾ ਸੀ, ਪ੍ਰੋਫੈਸਰਸ ਕਹਿ ਰਿਹਾ ਸੀ, ਗੱਲਬਾਤ ਕਰੀਦੀ ਸੀ ਉਹਨਾਂ ਨਾਲ, ਕਿ ਸਿੱਖਾਂ ਨੂੰ ਵੀ ਹੁਣ ਜੇ ਸਮਝ ਨਹੀਂ ਆ ਰਹੀ ਇਹ ਗੱਲ ਕਿ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਕੀ ਆਖ ਰਿਹਾ, ਇਹ ਬਹੁਤ ਵੱਡੀ ਇੱਕ ਸਮੱਸਿਆ। ਅਸੀਂ ਪ੍ਰਣਾਲੀਆਂ ਦੀ ਗੱਲ ਬੜੀ ਛੇਤੀ ਕਰਨ ਲੱਗ ਜਾਂਦੇ ਹਾਂ, ਬਟ ਸ਼ਬਦ ਦਾ ਜਿਹੜਾ ਇੱਕ ਅਸਗਾਹ ਰੂਪ ਸੀ, ਉਹ ਨਹੀਂ ਸਾਨੂੰ ਸਮਝ ਆ ਰਿਹਾ। ਉਹਦੇ ਵਿੱਚ ਇੱਕ ਵੈਸਟਨੈਸ ਸੀਗੀ, ਹੁਣ ਉਹਦੇ ਵਿੱਚ ਤੰਗਦਿਲੀ ਆ ਗਈ ਆ। ਇੱਕੋ ਇੱਕ ਮਾਇਓਪਿਕ ਵਿਊ ਚ, ਸਾਈਲੋ ਵਿੱਚ ਲਿਆ ਕੇ, ਆਪਣੀ ਪਰੰਪਰਾ ਚ ਲਿਆ ਕੇ ਗੱਲ ਕੀਤੀ ਜਾ ਰਹੀ ਆ। ਸੋ ਜੇ 30 ਮਿਲੀਅਨ ਸਿੱਖ ਜੇ ਇੱਕ ਗੱਲ ਦੇ ਅੱਗੇ ਸੀਸ ਝੁਕਾਉਂਦੇ ਨੇ, ਉਹ ਆ ਗੁਰੂ ਗ੍ਰੰਥ ਸਾਹਿਬ। ਬਾਕੀ ਹਰ ਗੱਲ ਤੇ ਸਾਡਾ ਵਿਵਾਦ ਆ ਤੇ ਰਹਿ ਵੀ ਸਕਦਾ, ਕੋਈ ਵੱਡੀ ਗੱਲ ਨਹੀਂ ਕਿ ਹਰ ਗੱਲ ਸਾਂਝੀ ਮੰਨੀ ਜਾਵੇ ਜਾਂ ਸਰਬਸੰਮਤੀ ਹੋਵੇ। ਜਿਵੇਂ ਮੀਟ ਦੇ ਬਾਰੇ, ਦਸਮ ਗ੍ਰੰਥ ਦੇ ਬਾਰੇ, ਸਿੱਖ ਰਾਜ ਲੈ ਸਕਦੇ ਕਿ ਨਹੀਂ ਲੈ ਸਕਦੇ ਇਹਦੇ ਬਾਰੇ, ਇਹ ਰਹਿਣਗੀਆਂ। ਬਟ ਜਿੱਥੇ ਭਾਵੇਂ ਕਿਸੇ ਨੇ ਅੰਮ੍ਰਿਤ ਛਕਿਆ, ਭਾਵੇਂ ਕਿਸੇ ਨੇ ਕੇਸ ਤਾਂ ਨਹੀਂ ਰੱਖੇ ਹੋਏ, ਭਾਵੇਂ ਕਿਸੇ ਨੂੰ ਕੋਈ ਆਪਣੇ ਆਪ ਨੂੰ ਸਿਰਫ ਗੁਰੂ ਨਾਨਕ ਸਾਹਿਬ ਨਾਲ ਆਇਡੈਂਟੀਫਾਈ ਕਰਦੇ ਨੇ, ਉਹ ਸਾਰੇ ਮੱਥਾ ਗੁਰੂ ਗ੍ਰੰਥ ਸਾਹਿਬ ਨੂੰ ਟੇਕ ਰਹੇ ਨੇ। ਹੁਣ ਇਹ ਇੱਕ ਇਸ਼ੂ ਆ ਕਿ ਜਿਸ ਚੀਜ਼ ਤੇ ਸਾਡਾ ਐਗਰੀਮੈਂਟ ਆ, ਸਾਨੂੰ ਸਭ ਤੋਂ ਘੱਟ ਉਹਦੀ ਸਮਝ ਆ।
So we need to build, ਜਿਹਨੂੰ ਅਸੀਂ ਇੱਥੇ ਇੰਡੀਆ 'ਚ ਇੱਕ ਫਰੇਜ਼ ਯੂਜ਼ ਹੁੰਦੀ ਸੀ 90s ਵਿੱਚ, ਕਾਮਨ ਮਿਨੀਮਮ ਪ੍ਰੋਗਰਾਮ। ਸੋ ਆਪਾਂ ਕਾਮਨ ਮਿਨੀਮਮ ਪ੍ਰੋਗਰਾਮ ਵੱਲ ਤਾਂ ਜਾਈਏ ਨਾ ਕਿ ਜਿੱਥੇ ਐਗਰੀਮੈਂਟ ਹੈ, ਉਹ ਕੀ ਕਹਿ ਰਿਹਾ। ਉਹਦੇ ਵਿੱਚ ਵਿਆਖਿਆ ਤਾਂ ਬਹੁਤ ਦੇਰ ਬਾਅਦ ਹੋਊ ਜਾ ਕੇ ਜੀ। ਵਿਆਖਿਆ ਅੱਜ ਕੱਲ੍ਹ ਬਹੁਤ ਹੋ ਰਹੀ ਹੈ। ਵਿਆਖਿਆ ਦੇ ਪਿੱਛੇ ਜਿਵੇਂ ਐਕੈਡੈਮਿਕਸ ਵੀ ਅਸੀਂ ਕਹਿੰਦੇ ਆ ਕਿ what is the epistemological reason, how do you know what you know? ਵਿਆਖਿਆ ਦਾ ਬੇਸ ਕੀ ਆ? ਕੀ ਉਹ ਸ਼ਬਦ ਆ ਜਾਂ ਜਿਹੜਾ ਸਿਰਫ ਅੱਜ ਦੇ ਦੌਰ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਜਿਹੜੀਆਂ ਅੱਜ ਦੀਆਂ ਫਿਲਾਸਫੀਜ਼ ਜਾਂ ਓਲੋਜੀਜ਼ ਨੇ ਜਾਂ ਇਜ਼ਮਸ ਨੇ, ਸਿਰਫ ਉਹੀ ਤਾਂ ਨਹੀਂ ਅਸੀਂ ਬਿਆਨ ਕਰੀ ਜਾ ਰਹੇ? ਸੋ ਉਹਦੇ ਲਈ ਪਿੱਛੇ ਜਾਣਾ ਵੀ ਬਹੁਤ ਜ਼ਰੂਰੀ ਆ। This is why we started this project. Gurbani 'ਚ ਬੜਾ ਕਲੀਅਰ ਆ, ਜੇ ਸਿੱਖੀ ਦੀ ਗੱਲ ਕਰਨੀ ਆ ਤਾਂ ਗੁਰੂ ਤੋਂ ਬਗੈਰ ਸਿੱਖੀ ਹੈ ਨਹੀਂ। ਤੇ ਗੁਰੂ ਸ਼ਬਦ, ਤੇ ਸ਼ਬਦ ਦੀ ਜੇ ਸਾਡੀ ਸਾਂਝ ਨਹੀਂ ਬਣੀ ਤਾਂ ਜਿਵੇਂ ਬਾਣੀ ਚ ਆਉਂਦਾ, "ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ।" ਸਾਡੀ ਕੁਝ ਇਸ ਤਰ੍ਹਾਂ ਦੀ ਦਸ਼ਾ ਚੱਲ ਰਹੀ ਹੈ। ਅਸੀਂ ਕਿਸੇ ਲੈਵਲ ਤੇ ਮਰ ਰਹੇ ਹਾਂ, ਤੜਪ ਰਹੇ ਹਾਂ। So let's start to understand ਇਹ ਹੈ ਕੀ। ਹੁਣ ਜੇ ਇਹਨੂੰ ਅਸੀਂ ਵਿਜ਼ਨ ਦੇਣੀ ਆ ਪ੍ਰੋਜੈਕਟ ਨੂੰ, ਉਹ ਕੀ ਹੋਣੀ ਚਾਹੀਦੀ ਆ? ਬੇਸਿਕਲੀ ਦੇਖੋ ਜੀ, ਮੈਨੂੰ ਯਾਦ ਹੈ ਛੋਟੇ ਹੁੰਦੇ ਵੀ ਜਦ ਮੈਨੂੰ ਬਿਲਕੁਲ ਸਮਝ ਨਹੀਂ ਸੀ, ਮੈਂ ਜਦ ਆਪਣੇ ਨਾਨਕੇ ਗਿਆ, ਉੱਥੇ ਸਾਰਿਆਂ ਨੇ ਬਹਿ ਕੇ ਇੱਕ ਵਾਰ ਆਸਾ ਕੀ ਵਾਰ ਕੀਤੀ ਤੇ ਮੈਨੂੰ ਕੋਈ ਸਮਝ ਨਹੀਂ ਸੀ, ਇੱਕ ਇੰਪ੍ਰੈਸ਼ਨ ਬਣੀ ਮੇਰੀ। ਹੁਣ ਮੈਂ ਇੱਥੇ ਬੈਠਾ ਸੋਚ ਰਿਹਾ ਸੀਗਾ, ਉਹਦੇ ਵਿੱਚ ਆਪਾਂ ਸਾਰਿਆਂ ਨੂੰ ਪੜ੍ਹਾਇਆ ਜਾਂਦਾ, ਅਸੀਂ ਗਾਉਂਦੇ ਵੀ ਹਾਂ, ਕੀ ਹੈਗਾ? ਸਰਬ ਸਬਦੰ ਏਕ ਸਬਦੰ ਜੇ ਕੋ ਜਾਣੈ ਭੇਦ, ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਨ ਦੇਵ। ਸ਼ਬਦ ਤਾਂ ਇੱਕੋ ਹੀ ਆ। ਦ ਵਿਜ਼ਡਮ ਦੇ ਉੱਤੇ ਕਿਸੇ ਦਾ ਐਕਸਕਲੂਸਿਵ ਰਾਈਟ ਨਹੀਂ ਹੈਗਾ। ਨਾ ਉਹ ਅੱਜ ਸ਼ੁਰੂ ਹੋਈ ਹੈ, ਨਾ ਉਹ ਅੱਜ ਖਤਮ ਹੋਣੀ ਹੈ। ਉਹ ਹਰ ਵੇਲੇ ਇੱਕੋ ਆ ਤੇ ਹਰੇਕ ਦੇ ਕੋਲ ਹੀ ਉਹੀ ਜਾਣੀ ਆ। ਜਿਨ੍ਹਾਂ ਨੇ ਉਸ ਵਿਜ਼ਡਮ ਨੂੰ ਐਕਸਪੀਰੀਅੰਸ ਕੀਤਾ, ਜੋ ਅਸੀਂ ਮੰਨਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਕੰਟਰੀਬਿਊਟਰਸ ਨੇ ਕੀਤਾ, ਸਾਰੇ 35 ਜਣਿਆਂ ਨੇ, ਉਹ ਵਿਜ਼ਡਮ ਨੂੰ ਜਿਹੜੇ ਉਹ ਲੱਭ ਰਹੇ ਨੇ, ਉਹ ਕਿਵੇਂ ਐਕਸੈਸਿਬਲ ਬਣਾਈ ਜਾਵੇ। ਸਾਰੇ ਲੱਭ ਵੀ ਨਹੀਂ ਰਹੇ, ਬਟ ਜਿਹੜੇ ਲੱਭ ਰਹੇ ਨੇ ਉਹਨਾਂ ਨੂੰ ਤਾਂ ਮਿਲੇ ਕਿ ਕੀ ਐਕਸਪੀਰੀਅੰਸ ਹੈਗਾ ਡਿਵਾਈਨ ਦਾ, ਇੱਕ ਓੰਕਾਰ ਦਾ, ਜਿਹੜਾ ਬੜਾ ਪਰਸਨਲ ਆ ਤੇ ਬੜਾ ਇੰਟੀਮੇਟ ਆ। ਸੋ ਉਸ ਐਕਸਪੀਰੀਅੰਸ ਨੂੰ ਕਿਵੇਂ ਐਕਸੈਸਿਬਲ ਕਰਾਇਆ ਜਾਵੇ? ਜਿਸ ਗੁਰੂ ਦੀ ਅਸੀਂ ਵਡਿਆਈ ਕਰਨੀ ਆ, ਸਿਰਫ ਉਹ ਲੈਕਚਰਾਂ 'ਚ ਨਾ ਰਹਿ ਜਾਵੇ, ਸਾਡੇ ਗੁਰਦੁਆਰੇ ਦੇ ਕੀਰਤਨ ਦੇ ਵਿੱਚ ਜਾਂ ਕਿਸੇ ਇੰਟਰਫੇਥ ਲੈਕਚਰ 'ਚ ਨਾ ਹੋਵੇ ਇਕੱਲੀ। ਜੇ ਉਹਨੂੰ ਤੁਸੀਂ ਰਿਐਲਿਟੀ ਵਿੱਚ ਲੈ ਕੇ ਜਾਣਾ, ਉਹ ਐਕਸੈਸਿਬਲ ਬਣਾਓ। ਇੱਕ ਓੰਕਾਰ ਦੀ ਕੀ ਪੈਰਾਡਾਈਮ ਆ, ਨਾਮ ਦਾ ਕੀ ਮਤਲਬ ਹੈ ਗੁਰਬਾਣੀ 'ਚ, ਸ਼ਬਦ ਦੇ ਵਿੱਚ ਇਹ ਕਿਸ ਤਰ੍ਹਾਂ ਐਕਸਪਲੋਰ ਕੀਤਾ ਗਿਆ, ਇੱਧਰ ਵੱਲ ਫਿਰ ਅਸੀਂ ਆਉਣਾ ਸ਼ੁਰੂ ਹੋਏ। ਇਸ ਪ੍ਰੋਜੈਕਟ ਦੇ ਵਿੱਚ ਫਿਰ ਇਹ ਬਣਾਇਆ ਗਿਆ ਕਿ ਇਹਨੂੰ ਕਰੇ ਕੌਣ। ਲਿਟਰਲੀ ਮੈਂ ਇਸ ਪ੍ਰੋਜੈਕਟ ਸ਼ੁਰੂ ਕਰਨ ਤੋਂ ਪਹਿਲਾਂ ਫਿਰ ਦੁਬਾਰਾ ਪੰਜਾਬ ਆਇਆ, ਪਹਿਲਾਂ 2 ਹਫ਼ਤੇ ਲਈ, ਫਿਰ 5 ਸਾਲ ਇੱਥੇ ਰਿਹਾ। ਤੇ ਮੈਂ ਕਿਹਾ ਲੱਭੀਏ ਉਹ ਬੰਦੇ ਜਿਹੜੇ ਇਸ ਤੇ ਕਲੈਕਟਿਵਲੀ ਕੰਮ ਕਰਨ, ਕੋਲੈਬੋਰੇਟਿਵਲੀ ਕੰਮ ਕਰਨ। ਐਂਡ ਇਹ ਇੱਕ ਵਿਜ਼ਨ ਦੇਣ ਦਾ ਤਰੀਕਾ ਸੀਗਾ। ਕੋਲੈਬੋਰੇਟਿਵ ਦੀ ਮਤਲਬ ਜਿਹੜੇ ਜੇ 7-8 ਜਣੇ ਜੇ ਮਾਹਰ ਨੇ, ਉਹ ਕੰਸੈਂਸਸ ਬਣਾਉਣ, ਕਿਉਂਕਿ ਇਕੱਲਾ ਬੰਦਾ ਨਹੀਂ ਬਣਾ ਸਕਦਾ। ਜਿਹੜੇ ਅੱਜ ਤੱਕ ਕੰਮ ਹੋਏ ਨੇ, ਬੜੇ ਮੋਨੂਮੈਂਟਲ ਕੰਮ ਹੋਏ ਨੇ, ਬਟ ਉਹ ਮੈਨ ਹੈਗੇ, ਫਰਸਟ ਆਫ ਆਲ ਉਹ ਸਿੰਗਲ ਮੈਨ ਹੈਗੇ, ਸਿਸਜੈਂਡਰ ਮੈਨ ਹੈਗੇ, ਜਿਹੜੀ ਅੱਜ ਦੀ ਬੋਲੀ 'ਚ ਕਹਿੰਦੇ ਆ ਆਪਾਂ।
ਆਪਣੇ ਆਪ 'ਚ ਬਹੁਤ ਵੱਡਾ ਕੰਮ ਆ ਪਰੰਪਰਾਵਾਂ ਦਾ, ਬਟ ਉਸ ਪਰੰਪਰਾ ਦੇ ਵਿੱਚ ਅਜੇ ਕੋਲੈਬੋਰੇਸ਼ਨ ਨਹੀਂ ਆਈ, ਉਹਦੇ 'ਚ ਕਿਊਰੇਸ਼ਨ ਨਹੀਂ ਹੋਈ ਵੱਖਰੇ ਵੱਖਰੇ ਮਾਹਿਰਾਂ ਦੀ। ਤੇ ਬਾਣੀ ਦੇ ਮੁਤਾਬਕ ਤਾਂ ਬੜਾ ਕਲੀਅਰ ਆ, ਇੱਕ ਬੰਦਾ ਤਾਂ ਸਿਰਫ ਗੁਰੂ ਆ ਜਿਹੜਾ ਪਰਫੈਕਟ ਆ ਜਾਂ ਪ੍ਰਮਾਤਮਾ ਕਰਤਾਰ ਆ, ਬਾਕੀ ਅਸੀਂ ਸਾਰੇ ਇੰਪਰਫੈਕਟ ਆ। ਜਿਹੜਾ ਸਾਨੂੰ ਸਿੱਖਾਂ ਨੂੰ ਇੱਕ ਉਦੇਸ਼ ਵੀ ਦਿੱਤਾ ਗਿਆ ਸੀਗਾ that if we come together as a community, ਜਿਹੜਾ ਸਾਡੇ 5 ਦਾ ਆਈਡੀਆ, ਫਿਰ ਅਸੀਂ ਇਹਨੂੰ ਕਿਊਰੇਟਿਡ ਤੇ ਕੋਲੈਬੋਰੇਟਿਡ ਪ੍ਰੋਜੈਕਟ ਬਣਾਇਆ ਕਿ ਅਸੀਂ ਲੱਭੇ ਫਿਰ ਕੌਣ ਨੇ, ਕਿਹਨਾਂ ਨਾਲ ਬਹਿ ਕੇ ਕਰੀਏ, ਜਿਹੜੇ ਇਹ ਮੰਨਣ ਕਿ ਸਾਡੇ ਕੋਲ ਆਨਸਰ ਨਹੀਂ ਹੈ, ਬਟ ਸਾਡੇ ਕੋਲ ਇਹਦੇ ਇੱਕ ਡਾਇਮੈਂਸ਼ਨ ਦੀ, ਇੱਕ ਕੜੀ ਦੀ ਥੋੜੀ ਜਿਹੀ ਜ਼ਿਆਦਾ ਸਮਝ ਹੈ ਹੋਰਾਂ ਨਾਲੋਂ। ਸੋ ਇਹ curated collaborated project which I think is the first even in envisioning it, and now we have been implementing it for about 5 years. So obviously ਇਹਦੇ ਵਿੱਚ ਫਿਰ ਅਸੀਂ ਐਕਸੈਸਿਬਿਲਿਟੀ ਜਿਹੜੀ ਗੱਲ ਕਰ ਰਹੇ ਉਹਦੇ ਵੱਲ ਜਾਣ ਲਈ ਪ੍ਰੋਜੈਕਟ ਸ਼ੁਰੂ ਕੀਤਾ। ਅਸੈਂਸ਼ੀਅਲੀ ਮੈਂ ਇਹਦੇ 'ਚ ਇੱਕ ਗੱਲ ਹੋਰ ਕਰਾਂਗਾ ਜੋ ਅੱਜ ਕੱਲ੍ਹ ਬੜੀ ਕਲੀਅਰ ਹੋ ਗਈ ਹੈ ਪਿਛਲੇ ਸਾਲ ਤੋਂ ਜਦ ਚੈਟ ਜੀਪੀਟੀ ਦਾ ਰੌਲਾ ਪਿਆ। ਇਹ ਪ੍ਰੋਜੈਕਟ ਹੈ ਕੀ? ਐਕਚੁਅਲੀ ਇਹ project research and development project ਹੈਗਾ। ਤੁਸੀਂ ਕਹੋਗੇ ਕਿਸ ਤਰ੍ਹਾਂ ਦੀ ਗੱਲ ਹੋ ਰਹੀ ਹੈ ਗੁਰੂ ਗ੍ਰੰਥ ਸਾਹਿਬ ਬਾਰੇ ਤਾਂ ਐਕਚੁਅਲੀ ਇਹੀ ਆ। ਇਸ ਵੇਲੇ ਸਾਡੇ ਕੋਲ ਹੈਗਾ ਕਿ ਇਹ ਆਥਰ ਇਹ ਕਹਿੰਦਾ, ਤੁਸੀਂ ਗੂਗਲ 'ਚ ਵੀ ਸਰਚ ਮਾਰਦੇ ਹੋ, ਉੱਥੇ ਤੁਸੀਂ ਦੇਖੋਗੇ ਹੁਣ 4-5 ਸਾਲਾਂ ਦੇ ਥੱਲੇ ਲਿੰਕ ਆਉਂਦੇ ਨੇ, ਪਹਿਲਾਂ ਗੂਗਲ ਦਾ ਇੱਕ ਕਿਊਮੂਲੇਟਿਵ ਜਵਾਬ ਆਉਣਾ ਸ਼ੁਰੂ ਹੋ ਜਾਂਦਾ। ਇਹ ਪ੍ਰੋਜੈਕਟ ਇਹ ਹੈ ਕਿ ਹਰ ਵਰਡ ਦੀ, ਜਿਹਨੂੰ ਅਸੀਂ ਕਹਿੰਦੇ 360 ਡਿਗਰੀ ਵਿਊ ਬਣਾਇਆ ਜਾਵੇ, ਤਾਂ ਕਿ ਇਹ ਨਾ ਕੋਈ ਕਵੇ ਕਿ ਕੱਲੇ ਇਸ ਰਾਈਟਰ ਨੇ ਕੀ ਕਿਹਾ ਜਾਂ ਕੱਲੀ ਇਹ ਪਰੰਪਰਾ ਕੀ ਕਹਿੰਦੀ ਆ, ਉਹਦਾ ਇੱਕ ਕਲੈਕਟਿਵ ਵਿਜ਼ਡਮ ਕੀ ਦੱਸ ਰਹੀ ਹੈ ਉਹ ਆਵੇ। ਉਹ ਕਲੈਕਟਿਵ ਵਿਜ਼ਡਮ ਨੂੰ ਫਿਰ ਸਾਨੂੰ ਪਹਿਲਾਂ ਤਾਂ ਇਕੱਠਾ ਕਰਨਾ ਪੈਣਾ। ਉਹਦੇ ਵਿੱਚ ਜਿੰਨੇ ਵੀ ਪਰੰਪਰਾਵਾਂ ਨੇ ਜੋ ਕੁਝ ਵੀ ਇਹਦੇ ਬਾਰੇ ਅੱਜ ਤੱਕ ਕਿਹਾ, ਉਹ ਇਗਨੋਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹਨਾਂ ਨੇ ਆਪਣੇ ਦੌਰ 'ਚ ਕਿਹਾ। ਜਿਵੇਂ ਆਪਣੀ ਗੱਲ ਚੱਲ ਰਹੀ ਸੀ ਹੁਣੇ, ਜੇ 100 ਸਾਲ ਪਹਿਲਾਂ ਫਰੀਦਕੋਟੀ ਟੀਕਾ ਹੋਇਆ, ਉਹ ਉਸ ਦੌਰ ਦੀ ਅੰਡਰਸਟੈਂਡਿੰਗ ਆ, ਉਹਨਾਂ ਦੀ ਟ੍ਰੇਨਿੰਗ ਦੇ ਮੁਤਾਬਕ ਜਿਹੜੀ ਇੰਡੀਜਨਸ ਅੰਡਰਸਟੈਂਡਿੰਗ ਉਹ ਸੀਗੀ। ਜਦ ਉਹਦੇ ਵਿੱਚ ਅਸੀਂ ਕਹਿੰਦੇ ਆ ਵੈਸਟ ਨਾਲ ਪਹਿਲਾਂ 20th sanctuary ਵਿੱਚ ਜਦ ਓਰੀਐਂਟਲਿਜ਼ਮ ਨੇ ਇੱਥੇ ਕਬਜ਼ਾ ਕੀਤਾ ਆ ਕੇ, ਅਸੀਂ ਸਿਰਫ ਉਹਨੂੰ ਨੈਗੇਟਿਵ ਨਾ ਦੇਖੀਏ, ਉਹ ਉਸ ਦੌਰ ਵਿੱਚ ਜਿਹੜੇ ਲਿਖ ਰਹੇ ਨੇ, ਭਾਈ ਵੀਰ ਸਿੰਘ ਨੇ ਜਿਹੜੀ ਈਸਟ ਤੇ ਵੈਸਟ ਨੂੰ ਇਕੱਠਾ ਕਰਕੇ ਇੱਕ ਪਰੰਪਰਾ ਦੇ ਲੈਵਲ ਤੇ, ਇੱਕ ਆਧੁਨਿਕ ਲੈਵਲ ਤੇ ਵੀ ਦੱਸਣਾ ਸ਼ੁਰੂ ਕੀਤਾ। ਇਸੇ ਤਰ੍ਹਾਂ ਫਿਰ ਜਦੋਂ ਲਿੰਗੁਇਸਟਿਕਲੀ ਅਪਰੋਚਸ ਬਣੀਆਂ, ਫਿਰ ਪ੍ਰੋਫੈਸਰ ਸਾਹਿਬ ਸਿੰਘ ਨੇ ਕੀਤਾ। ਉਹ ਆਪਣੇ ਆਪਣੇ ਦੌਰ 'ਚ ਕੰਮ ਕਰ ਰਹੇ ਸੀ, ਕਿਸੇ ਨੂੰ ਵੀ ਇਗਨੋਰ ਨਹੀਂ ਕਰ ਰਹੇ, ਇਨਕਲੂਡਿੰਗ ਜਿਹੜੀ ਸਾਡੀ ਨਿਰਮਲਾ ਸੰਪਰਦਾਇ ਦੱਸਦੀ ਆ, ਉਹ 10 ਹੀ ਪ੍ਰਣਾਲੀਆਂ ਦੱਸਦੀਆਂ ਨੇ ਜਿਹਨੂੰ ਹੁਣ ਅਸੀਂ ਗਿਆਨ ਸੰਪਰਦਾਇ ਆਖਦੇ ਆ। ਜਿੱਥੋਂ ਵੀ ਕਿਤੇ ਕਿਹੜਾ ਨਗਟ ਮਿਲਿਆ, ਜ਼ਰੂਰੀ ਸਹਿਮਤੀ ਅਸਹਿਮਤੀ ਨਾ ਬਹੁਤ ਦੇਰ ਬਾਅਦ ਆਉਂਦੀ ਆ, ਉਹਦੇ ਲਈ ਤਾਂ ਬਹੁਤ ਸਟੱਡੀ ਕਰਨੀ ਪੈਂਦੀ ਹੈ। ਪਹਿਲਾਂ ਡੇਟਾ ਚਾਹੀਦਾ ਪ੍ਰੋਪਰ, ਫਿਰ ਡੇਟਾ ਨੂੰ ਐਨਾਲਾਈਜ਼ ਕਰ ਸਕਦੇ ਹੋ ਨਾ ਤੁਸੀਂ, ਫਿਰ ਉਹਦੇ ਵਿੱਚ ਐਕਸਪੀਰੀਅੰਸ ਚਾਹੀਦਾ ਕਿ ਜਿਹੜੇ ਇਸ ਤੇ ਕੰਮ ਕਰ ਰਹੇ ਨੇ ਉਹ ਕਿੰਨਾ ਕੁ ਬਾਣੀ ਨਾਲ ਜੁੜ ਰਹੇ ਨੇ। ਉਹ ਇਸ ਚੀਜ਼ਾਂ ਨੂੰ ਇਕੱਠਾ ਕਰਕੇ ਅਸੀਂ, ਤੁਸੀਂ ਕਹਿ ਸਕਦੇ ਹੋ, ਇੱਕ ਗੁੱਡ ਡੇਟਾ ਕ੍ਰੀਏਟ ਕੀਤਾ ਜਾ ਰਿਹਾ। ਚੈਟ ਜੀਪੀਟੀ ਬਾਰੇ ਸਾਡੇ ਰੌਲਾ ਪਾ ਰਹੇ ਨੇ, ਤੁਸੀਂ ਨਿਊਯਾਰਕ ਟਾਈਮਜ਼ ਦੀ ਇਨਵੈਸਟੀਗੇਟਿਵ ਰਿਪੋਰਟਿੰਗ ਦੇਖਿਓ ਉਹਦੀ, ਜਿਹੜੀ ਪਹਿਲੇ ਹਫਤੇ 'ਚ ਹੀ ਆ ਗਈ ਸੀ ਜਦੋਂ ਪਬਲਿਕ ਹੋਇਆ। ਉਹਦੇ 'ਚ ਦੱਸ ਰਹੇ ਸੀਗੇ ਜੇ ਤੁਹਾਡਾ ਡੇਟਾ ਚੰਗਾ ਨਹੀਂ ਹੈ, ਸਭ ਕੁਝ ਹੀ ਮਾੜਾ ਹੋਊ।
So and it's very clear, ChatGPT ਤੁਹਾਨੂੰ ਉਹ ਚੰਗਾ ਆਨਸਰ ਦਿੰਦੀ ਹੈ ਜਿੱਥੇ ਗੁੱਡ ਡੇਟਾ, ਜਿੱਥੇ ਬੈਡ ਡੇਟਾ ਉੱਥੇ ਡਿਸਇਨਫੋਰਮੇਸ਼ਨ ਫੈਲਾਉਂਦੀ ਹੈ ਹੋਰ। ਡਿਸਇਨਫੋਰਮੇਸ਼ਨ ਇਜ਼ ਜਿਹੜੀ ਜਾਣ ਕੇ ਗਲਤ ਦਿੱਤੀ ਜਾ ਰਹੀ ਹੈ, ਜੋ ਅੱਜ ਕੱਲ੍ਹ ਦੀਆਂ ਸਰਕਾਰਾਂ ਵੀ ਕਰਦੀਆਂ ਨੇ ਤੇ ਕਾਰਪੋਰੇਸ਼ਨਸ ਵੀ ਕਰਦੀਆਂ ਨੇ। So we have to create good data. Good data ਜਿਹੜਾ 550 ਸਾਲਾਂ ਦੀ ਸਾਡੀ ਹੈਰੀਟੇਜ ਵਿੱਚ ਆਇਆ ਹੋਇਆ, ਆਪਣੇ ਆਪਣੇ ਸਮੇਂ ਮੁਤਾਬਕ ਆਪਣੀ ਆਪਣੀ ਜਾਂ ਜਿਹੜੀ ਇੰਡੀਜਨਸ ਐਜੂਕੇਸ਼ਨ ਆ, ਜਿਹਨੂੰ ਅਸੀਂ ਕਹਿੰਦੇ ਆ ਪਰੰਪਰਾਵਾਂ ਚੋਂ ਆ ਰਹੀ ਆ, ਜਾਂ ਜਿਹੜੀ ਐਕੈਡੈਮਿਕ ਹੈਗੀ, ਅਕਾਦਮਿਕ ਲੈਵਲ ਤੇ ਜਿਹੜੀ ਸਟੱਡੀਜ਼ ਹੋ ਰਹੀਆਂ ਨੇ। ਸੋ ਇਸ ਪ੍ਰੋਜੈਕਟ ਵਿੱਚੋਂ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਅਸੀਂ ਦੇਖਿਆ ਕਿ ਜਿਹੜੇ ਸਿਰਫ ਇਹਦੇ ਵਿੱਚ ਕੰਟੈਂਟ ਦੱਸਣਗੇ, ਉਹ ਇਹ ਪ੍ਰੋਜੈਕਟ ਨੂੰ ਨਹੀਂ ਚਲਾ ਸਕਣਗੇ ਇਕੱਲਾ, ਕਿਉਂਕਿ ਕੰਟੈਂਟ ਡਿਵੈਲਪਮੈਂਟ ਇੱਕ ਕੰਮ ਆ, ਸਾਨੂੰ ਚਾਹੀਦੇ ਨੇ ਜਿਹੜੇ ਦੁਨੀਆ ਦੇ ਸਿਸਟਮਸ ਨੂੰ ਸਮਝ ਰਹੇ ਨੇ। ਸੋ ਉਹਦੇ 'ਚ ਮੈਂ ਇੱਕ ਐਗਜ਼ਾਮਪਲ ਲੈਂਦਾ, ਇੱਥੇ ਪ੍ਰੋਫੈਸਰ ਮੋਹਨਵੀਰ ਸਿੰਘ ਸਾਹਨੀ ਦਾ ਲਿਖਿਆ ਹੋਇਆ, ਇਹ ਸਾਡੇ ਸਟ੍ਰੈਟੇਜਿਕ ਐਡਵਾਈਜ਼ਰਸ ਨੇ। ਇਹ ਇਸ ਵੇਲੇ ਨਾਰਥ ਵੈਸਟਰਨ ਯੂਨੀਵਰਸਿਟੀ ਦੇ ਵਿੱਚ ਇਨੋਵੇਸ਼ਨ ਲੈਬ ਰਨ ਕਰਦੇ ਨੇ। ਜਿਹੜੀ ਇਹ ਅਮਰੀਕਾ ਦੀਆਂ ਵੀ ਵੱਡੀਆਂ ਕਾਰਪੋਰੇਸ਼ਨ ਨੇ, ਉਹਦੇ 'ਚ ਵੀ ਕੰਸਲਟ ਕਰਦੇ ਨੇ, ਯਹੂਦੀਆਂ ਦੀਆਂ ਜਿਹੜੀਆਂ ਇੰਟਰਨਲ ਪ੍ਰੋਬਲਮ ਚੱਲ ਰਹੀਆਂ, ਉਹਦੇ 'ਚ ਵੀ ਕੰਸਲਟ ਕਰਦੇ ਨੇ। And when we invited him to this project, 4 ਘੰਟੇ ਉਹਨਾਂ ਨਾਲ ਮੈਂ ਗੱਲਾਂ ਕਰਨ ਗਿਆ ਪਹਿਲਾਂ, 6 ਸਾਲ ਪੁਰਾਣੀ ਗੱਲ ਆ, ਉਹ ਕਹਿੰਦੇ ਇਹ ਤਾਂ ਕਦੇ ਐਨਵਿਜ਼ਨ ਹੀ ਨਹੀਂ ਹੋਇਆ, ਕਰੋਗੇ ਕਿਵੇਂ? ਮੈਂ ਕਿਹਾ ਤਾਂ ਹੀ ਤਾਂ ਤੁਹਾਡੇ ਕੋਲ ਆਏ ਆ, ਤੁਸੀਂ ਸਾਡੇ ਨਾਨ ਕੰਟੈਂਟ ਹੈਲਪ ਕਰੋ ਕਿ ਇਸ ਨੂੰ ਕੀਤਾ ਕਿਵੇਂ ਜਾਵੇ, ਇਹਦਾ ਪਲਾਨ ਕਿਵੇਂ ਬਣਾਈਏ, ਇਹਦਾ ਫਾਇ ਜਿਹੜਾ ਜਦ ਪਬਲਿਕਲੀ ਕੁਝ ਆਫਰ ਕਰਨਾ, ਵੈਬਸਾਈਟ ਤੇ ਪਾਣਾ, ਕਿੰਨੀ ਦੇਰ ਤੱਕ ਪਾਈਏ, ਕਿੰਨੀ ਦੇਰ ਬਾਅਦ ਇਹਦੀ ਪ੍ਰੋਜੈਕਸ਼ਨਸ ਕਰੀਏ। ਸੋ ਅਸੀਂ ਇਸ ਤਰ੍ਹਾਂ ਦੇ ਜਿਹੜੇ ਟੈਕਨੋਲੋਜੀ ਦੇ, ਜਿਨ੍ਹਾਂ ਨੂੰ ਕਮਿਊਨਿਟੀ ਦਾ ਜਾਂ ਹੋਰ ਚੀਜ਼ਾਂ ਦੇ ਆਈਡੀਆਜ਼ ਸੀਗੇ, ਅਸੀਂ ਉਸ ਤਰ੍ਹਾਂ ਦੇ ਫਿਰ ਸਟ੍ਰੈਟੇਜਿਕ ਐਡਵਾਈਜ਼ਰਸ ਰੱਖੇ ਨੇ ਜਿਹੜੇ ਸਾਨੂੰ ਗਾਈਡ ਕਰਦੇ ਨੇ। ਹਰ ਮਹੀਨੇ ਉਹਨਾਂ ਨੂੰ ਰਿਪੋਰਟ ਜਾਂਦੀ ਹੈ, ਫਿਰ ਅਸੀਂ 3 ਮਹੀਨੇ ਬਾਅਦ ਮਿਲਦੇ ਹਾਂ, ਪਹਿਲਾਂ ਹਰ ਮਹੀਨੇ ਮਿਲਦੇ ਸੀ, ਜਿਹੜੇ ਦੇਖ ਰਹੇ ਨੇ ਇਸ ਪ੍ਰੋਜੈਕਟ ਨੂੰ ਸੰਭਾਲ ਕੇ ਕਿਵੇਂ ਲੈ ਕੇ ਜਾਣਾ 20-25 ਸਾਲ ਦੇ ਸਫ਼ਰ ਨੂੰ। ਸੋ ਅਸੀਂ ਸਿਰਫ ਕੰਟੈਂਟ ਵਾਲੇ ਨਹੀਂ ਲਿਆ ਰਹੇ, ਜਿਹੜੇ ਲੋਕਾਂ ਤੱਕ ਚੀਜ਼ਾਂ ਨੂੰ ਲੈ ਕੇ ਜਾਂਦੇ ਨੇ, ਉਹਨਾਂ ਨਾਲ ਵੀ ਗੱਲ ਕਰਕੇ ਉਹਨਾਂ ਦੇ ਆਈਡੀਆਜ਼ ਨੂੰ ਲੈ ਕੇ ਇਹਦੇ ਵਿੱਚ ਅਪਲਾਈ ਕਰ ਰਹੇ ਹਾਂ। ਸੋ ਕਿਸੇ ਇਕੱਲ ਵਿੱਚ ਨਹੀਂ ਇਹ ਕੀਤਾ ਜਾ ਰਿਹਾ। ਜਿਸ ਤਰ੍ਹਾਂ ਅੱਜ ਕੱਲ੍ਹ ਦੀ ਕੰਟੈਂਟ ਮਾਰਕੀਟਿੰਗ ਹੁੰਦੀ ਆ, ਅੱਜ ਕੱਲ੍ਹ ਦੀ ਟੈਕਨੋਲੋਜੀ ਨੂੰ ਯੂਟਿਲਾਈਜ਼ ਕਰਨਾ ਕੋਲੈਬੋਰੇਸ਼ਨ ਦੇ ਲਈ, ਉਸ ਤਰ੍ਹਾਂ ਦੇ ਲੋਕਾਂ ਨੂੰ ਇਹਦੇ ਵਿੱਚ ਲੈ ਕੇ ਆਏ ਆ। ਕਪਲ ਆਫ ਮੋਰ ਥਿੰਗਸ, ਸਾਡੇ ਕੁਝ ਸਟਾਫ ਮੈਂਬਰਸ ਨੇ, ਇਹਦੇ ਬਾਰੇ ਮੈਂ ਸਿਰਫ ਇਹੀ ਕਹਾਂਗਾ ਕਿ ਸਿਰਫ ਇਹ ਪੰਜਾਬੀ ਨਹੀਂ ਇਹਦੇ ਤੇ ਕੰਮ ਕਰ ਰਹੇ ਜਾਂ ਪੰਜਾਬ ਤੋਂ ਜਾਂ ਹਿੰਦੁਸਤਾਨ ਤੋਂ, ਇਹ ਜਿੱਥੇ ਵੀ ਸਾਨੂੰ ਕੋਈ, ਇਹਦੀ ਪੂਰੀ ਟੀਮ ਨਹੀਂ ਹੈ, ਪੂਰੀ ਟੀਮ ਸਾਡੀ ਵੈਬਸਾਈਟ ਤੇ ਦੇਖ ਸਕਦੇ ਹੋ। ਇਹ ਸਿੱਖ ਰਿਸਰਚ ਇੰਸਟੀਚਿਊਟ ਟੀਮ ਦੇ ਮੈਂਬਰ ਵੀ ਨੇ ਇਹਦੇ ਵਿੱਚ, ਜਿਹੜੇ ਕਈ ਗੁਰੂ ਗ੍ਰੰਥ ਸਾਹਿਬ ਪ੍ਰੋਜੈਕਟ ਤੇ ਕੰਮ ਕਰਦੇ ਨੇ। ਯੈਸ, ਉਹ ਬੇਸਿਕਲੀ ਅਸੀਂ ਇਹ ਦੇਖ ਰਹੇ ਹਾਂ ਕਿ ਸਬਜੈਕਟ ਮੈਟਰ ਐਕਸਪਰਟਸ ਚਾਹੀਦੇ ਨੇ ਸਾਨੂੰ। ਸਬਜੈਕਟ ਮੈਟਰ ਐਕਸਪਰਟਸ ਬਹੁਤ ਔਖੇ ਮਿਲਦੇ ਨੇ। ਮੈਂ ਪਰਸਨਲੀ ਇਹ ਸੋਚਦਾ ਹੁੰਦਾ ਸੀਗਾ ਕਿ ਇੱਕ ਨਾ ਪਾਠ ਬੋਧ ਸਮਾਗਮ ਕਰਨ ਦੀ ਲੋੜ ਆ ਟ੍ਰੈਡੀਸ਼ਨਲ ਸਟਾਈਲ ਦਾ, ਜਿਹਦੇ ਵਿੱਚ ਜਿਹੜੇ ਵੀ ਕਿਸੇ ਪ੍ਰਣਾਲੀ ਦੇ ਬਹੁਤ ਸੀਰੀਅਸ ਤੇ ਸੀਨੀਅਰ ਬੰਦੇ ਨੇ, ਜਿਹੜੇ ਐਕਚੁਅਲੀ 85% ਤੋਂ ਵੱਧ ਤਾਂ ਸਾਡਾ ਐਗਰੀਮੈਂਟ ਹੈਗਾ ਹੀ ਆ ਨਾ, ਜਿਹੜੀਆਂ ਲਾਈਨਾਂ ਤੇ ਡਿਸਐਗਰੀਮੈਂਟ ਹੈ ਉੱਥੇ ਵਿਚਾਰਨ ਤੇ ਉਹਨੂੰ ਅਸੀਂ ਪ੍ਰੋਪਰਲੀ ਰਿਕਾਰਡ ਕਰੀਏ, ਉਹ ਰਿਕਾਰਡ ਕਰਕੇ ਫਿਰ ਉਹਦਾ ਇੱਕ ਐਨਾਲਿਸਿਸ ਕਰਕੇ ਪ੍ਰਿੰਟ ਕਰ ਦਈਏ, ਕਿਉਂਕਿ ਐਕਸਪੀਰੀਅੰਸ ਚਾਹੀਦਾ ਇਸ ਕੰਮ ਲਈ, ਕੱਲੀ ਅਕਲ ਨਹੀਂ ਚਾਹੀਦੀ।
ਜਦ ਮੈਂ ਉਹ ਲੱਭਣਾ ਸ਼ੁਰੂ ਕੀਤਾ, ਇਸ ਪ੍ਰੋਜੈਕਟ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੇਖਿਆ ਕਿ ਜਿਹੜੇ ਪਾਠ ਭੋਗ ਸਮਾਗਮ ਪਹਿਲਾਂ ਹੁੰਦੇ ਸੀ, ਉੱਥਾਂ ਤਾਂ ਇੰਟਰੈਕਸ਼ਨ ਹੁੰਦੀ ਸੀ ਬੜੀ ਜ਼ਬਰਦਸਤ। ਹੁਣ ਜੇ ਹੋ ਰਹੇ ਨੇ, ਆਪਣੀ ਪਰੰਪਰਾ ਵਾਲੇ ਇਕੱਠੇ ਹੋ ਕੇ ਕਰੀ ਜਾਂਦੇ ਨੇ, ਸੋ ਉਹ ਤਾਂ ਗੱਲ ਬਣੂਗੀ ਨਹੀਂ। ਸੋ ਉਹ ਟਾਈਮ ਨਿਕਲ ਗਿਆ, we lost that opportunity. ਜਿਵੇਂ 30 35 ਸਾਲ ਪਹਿਲਾਂ, 40 ਸਾਲ ਪਹਿਲਾਂ ਜਿਹੜਾ ਸਿੱਖਾਂ ਨੇ ਪੜ੍ਹੇ ਵੀ ਸੀ ਤੇ ਐਕਸਪੀਰੀਅੰਸ ਵੀ ਸੀ, ਉਹ ਜਦ ਇੰਟਰੈਕਟ ਕਰਦੇ ਸੀ, ਉਹਦੇ ਚੋਂ ਕੋਈ ਸਵਾਦ ਵੀ ਨਿਕਲ ਸਕਦਾ ਸੀ, ਉਹਦੇ 'ਚ ਕੋਈ ਨਵੀਂ ਗਿਆਨ ਦੀ ਗੱਲ ਵੀ ਨਿਕਲ ਸਕਦੀ ਸੀ। ਫਿਰ ਉਹ ਸਾਨੂੰ ਸਾਈਡ ਕਰਨਾ ਪਿਆ। ਅਸੀਂ ਫਿਰ ਨਵੇਂ ਬੰਦਿਆਂ ਨੂੰ ਰਿਕਰੂਟ ਕਰਕੇ, ਜਿਹੜੇ ਇਸ ਫੀਲਡ ਵਿੱਚ ਆ ਰਹੇ ਸੀਗੇ, ਉਹਨਾਂ ਨੂੰ ਸਿੱਖੀ ਦੀ ਟ੍ਰੇਨਿੰਗ ਤੇ ਆਬਵੀਅਸਲੀ ਜਿਹੜੇ ਉਹ, ਇਨਫੈਕਟ ਮੈਂ ਤੁਹਾਨੂੰ ਇੱਕ ਸਲਾਈਡ ਦਿਖਾ ਦਿੰਦਾ। ਅਸੀਂ ਫਿਰ ਇਹ ਦੇਖਿਆ ਕਿ ਸਾਨੂੰ ਚਾਹੀਦੀ ਆ ਜਿਹੜੇ ਸਿੱਖੀ ਨੂੰ ਅੰਡਰਮਾਈਨ ਨਾ ਕਰਦੇ ਹੋਣ, ਸਿੱਧੀ ਗੱਲ ਕਰੀਏ, ਕਿਉਂਕਿ ਜਿਹੜਾ ਬੰਦਾ ਇਹ ਆਪ ਹੀ ਨਹੀਂ ਮੰਨ ਰਿਹਾ। ਮੈਂ ਫਾਰਵਰਡਸ ਪੜ੍ਹੇ ਨੇ ਟ੍ਰਾਂਸਲੇਸ਼ਨਾਂ ਦੇ ਵੀ, ਤੇ ਇੱਕ ਫਾਰਵਰਡ 'ਚ ਲਿਖਿਆ ਹੋਇਆ, ਮੈਂ ਤਾਂ ਇਹ ਕਹਿ ਰਿਹਾ ਕਿ ਮੈਂ ਤਾਂ ਜੀ ਇਸ ਪ੍ਰਣਾਲੀ ਦਾ ਹੈਗਾ, ਉਹਨਾਂ ਨੇ ਆਪਣਾ ਨਾਮ ਵੀ ਦਿੱਤਾ ਹੋਇਆ, ਮੇਰਾ ਕੋਈ ਵਿਸ਼ਵਾਸ ਨਹੀਂ ਹੈ, ਮੈਂ ਐਜ਼ ਅ ਯੂਨੀਵਰਸਿਟੀ ਪ੍ਰੋਜੈਕਟ ਹੀ ਕਰ ਰਿਹਾ। ਸਾਨੂੰ ਉਹ ਵੀ ਨਹੀਂ ਚਾਹੀਦਾ, ਕਿਉਂਕਿ ਸਿੱਖਾਂ ਦਾ ਮਾਡਲ ਹੈਗਾ ਭਾਈ ਗੁਰਦਾਸ ਜੀ ਵਾਲਾ ਤੇ ਭਾਈ ਨੰਦ ਲਾਲ ਜੀ ਗੋਇਆ ਵਾਲਾ, ਕਿ ਅਕਲ ਲਤੀਫ ਵੀ ਚਾਹੀਦੀ ਆ ਤੇ ਇੱਕ ਭਰੋਸਾ ਤੇ ਡਿਵੋਸ਼ਨ ਵੀ ਚਾਹੀਦਾ। ਅੱਜ ਦੇ ਦੌਰ 'ਚ ਉਹ ਆ ਰਿਹਾ, ਤੁਹਾਡੇ ਪਰਸਨਲ ਐਕਸਪੀਰੀਅੰਸ ਕਿੰਨਾ ਸਿੱਖੀ ਦਾ ਲੈ ਰਹੇ ਹੋ ਆਪਣੀ ਲਾਈਫ 'ਚ, ਤੇ ਦੂਸਰਾ ਤੁਹਾਡੀ ਟ੍ਰੇਨਿੰਗ ਕੀ ਆ। ਸੋ ਅਸੀਂ ਫਿਰ ਕੋਸ਼ਿਸ਼ ਕਰਦੇ ਹਾਂ ਕਿ ਗ੍ਰੈਜੂਏਟਸ, ਐਮਏਸ ਜਿਨ੍ਹਾਂ ਨੇ ਕੀਤੀ ਹੋਵੇ, ਐਮਫਿਲਸ ਕੀਤੀਆਂ ਹੋਣ, ਪੀਐਚਡੀਜ਼ ਕੀਤੀ ਹੋਣ, ਉਹ ਮਾਹਿਰਤਾ ਆ ਰਹੀ ਹੈ ਮੈਥੋਡੋਲੋਜੀ ਦੀ, ਇੱਕ ਸਟੱਡੀ ਦੀ ਹੈਬਿਟ ਬਣੀ ਹੋਈ ਆ। ਫਿਰ ਉਹਦੇ ਵਿੱਚ ਜਿਹੜੀ ਸਿੱਖਾਂ ਦਾ ਅਸੈਂਸ਼ੀਅਲ ਰੀਜ਼ਨ ਹੈਗਾ ਸ਼ਬਦ ਦੇ ਨਾਲ ਜੁੜਨ ਦਾ, ਉਹ ਇੱਕ ਓੰਕਾਰ ਨੂੰ ਐਕਸਪੀਰੀਅੰਸ ਕਰਨਾ, ਉਹ ਵੀ ਉਹਦੇ ਵਿੱਚ ਕਿਤੇ ਨਾ ਕਿਤੇ ਇੱਕ ਲੌਂਗਿੰਗ ਹੋਵੇ, ਤਾਂ ਕਿ ਇਹਨਾਂ ਦਾ ਸੁਮੇਲ ਕਰਕੇ ਕੰਮ ਕੀਤਾ ਜਾਵੇ। ਇਹ ਕਿਸੇ ਫਿਰ ਜਿਹਨੂੰ ਅਸੀਂ ਕਹਿ ਦਿੰਦੇ ਆ ਕੰਪਲੈਕਸ ਵਿੱਚੋਂ ਨਾ ਇਹ ਕੰਮ ਆਵੇ, ਨਾ ਇਨਫੀਰੀਅਰਿਟੀ ਕੰਪਲੈਕਸ ਚੋਂ ਆਵੇ, ਨਾ ਸੁਪੀਰੀਅਰਿਟੀ ਕੰਪਲੈਕਸ ਚੋਂ ਆਵੇ। ਅਸੀਂ ਬੈਸਟ ਹਾਂ ਦੁਨੀਆ 'ਚ, ਇਹ ਤਾਂ ਕੋਈ ਗੱਲ ਨਹੀਂ। ਗੁਰੂ ਸਾਹਿਬ ਕਹਿ ਰਹੇ, ਨਾਨਕ ਉੱਤਮ ਨੀਚ ਨਾ ਕੋਈ। ਜੇ ਸਰਬ ਸਬਦੰ ਕਰਨਾ ਹੈਗਾ, ਉਹ ਕਹਿ ਹੀ ਨਹੀਂ ਸਕਦੇ ਅਸੀਂ। ਜੇ ਅਸੀਂ ਇਹ ਸੋਚ ਰਹੇ ਹਾਂ ਤੇ ਗੜਬੜ ਹੋ ਜੂਗੀ ਕਿਤੇ ਨਾ ਕਿਤੇ। So we are very careful and alert about these things ਕਿ ਇਸ ਪ੍ਰੋਜੈਕਟ ਵਿੱਚ ਜਦ ਅਸੀਂ ਦੋ ਜਣਿਆਂ ਤੋਂ ਰਿਕਰੂਟ ਕਰਕੇ ਹੁਣ ਅਸੀਂ 25 ਜਣੇ ਇਸ ਪ੍ਰੋਜੈਕਟ ਹੈਗੇ, ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਨਾ ਆ ਜਾਣ। ਤੇ ਅੰਤ ਵਿੱਚ ਮੈਂ ਥੋੜਾ ਜਿਹਾ ਇਹ ਸ਼ੇਅਰ ਕਰਾਂਗਾ ਕਿ ਪ੍ਰੋਜੈਕਟ ਪਹੁੰਚਿਆ ਕਿੱਥੇ। ਐਕਚੁਅਲੀ ਅਸੀਂ ਸਿਰਫ 10% ਕੰਮ ਕੀਤਾ ਹੈ। ਤੁਹਾਨੂੰ ਪਤਾ, ਪਹਿਲਾ ਸਾਲ ਤਾਂ ਅਸੀਂ ਇੱਕ ਬਾਣੀ ਤੇ ਹੀ ਲਾਇਆ ਸਾਰਾ ਜੀ। ਜਿਸ ਚੀਜ਼ ਦਾ ਜੇ ਸਿਸਟਮ ਹੀ ਨਹੀਂ ਬਣਿਆ, ਕੋਈ ਪ੍ਰੋਸੈਸ ਡਿਵੈਲਪਮੈਂਟ ਹੀ ਨਹੀਂ ਹੋਈ, ਤੁਸੀਂ ਕਿਵੇਂ ਲਾ ਸਕਦੇ ਹੋ ਕਿ ਫਟਾਫਟ ਕਰੀਏ ਕੰਮ? ਸਾਨੂੰ ਹੀ ਨਹੀਂ ਪਤਾ ਕਿ ਕਿਹੜੇ ਲਫ਼ਜ਼ ਲਈ ਕਿਹੜਾ ਢੁਕਵਾਂ ਲਫ਼ਜ਼ ਹੈ। ਅਜੇ ਜਦ ਇੰਟਰੈਕਟ ਕਰੀਦਾ ਬਾਣੀ ਦੇ ਨਾਲ, ਜਦ ਇੱਕ ਦੂਜੇ ਨਾਲ ਕਰੀਦਾ, ਜਿੱਥੇ ਸਾਡਾ ਪ੍ਰੋਸੈਸ ਡਿਵੈਲਪ ਨਹੀਂ ਹੋਇਆ, ਉਹਨੂੰ ਟਾਈਮ ਬੜਾ ਲੱਗਦਾ। ਸੋ ਪਹਿਲਾ ਸਾਲ ਤਾਂ ਸਿਰਫ ਆਸਾ ਕੀ ਵਾਰੀ ਕੀਤੀ, ਇੱਕੋ ਬਾਣੀ, ਕਿ ਇਹਦੇ ਬੇਸ ਤੇ ਹੁਣ ਸਿਸਟਮ ਬਣਾਈਏ। ਫਿਰ ਅਸੀਂ ਦੇਖਿਆ ਬਈ ਲਿੰਗੁਇਸਟਿਕਲੀ ਕੀ ਸੈਂਸ ਬਣਦੀ ਆ, ਨਿਰੁਕਤੀ ਦਾ, ਐਟਮੋਲੋਜੀ ਦਾ ਕਿਹੜਾ ਰੂਪ ਲੈ ਕੇ ਆਈਏ, ਇਹਦੇ ਵਿੱਚ ਪੋਐਟਿਕਸ ਦੇ ਲਈ ਕੀ ਲੈ ਕੇ ਆਈਏ, ਸੰਗੀਤ ਦੀ ਕਿਹੜੀ ਗੱਲ ਲਿਆਈਏ, ਹਿਸਟਰੀ ਤੇ ਫਲਸਫੇ ਦੀ ਕਿਹੜੀ ਗੱਲ ਲਿਆਈਏ। It is not easy task. In fact ਅਸੀਂ ਈਜ਼ੀ ਤੇ ਹਾਰਡ ਦੀ ਗੱਲ ਕਰਨੀ, ਮੈਂ ਤਾਂ ਆਪਣੀ ਟੀਮ ਨੂੰ ਕਹਿੰਦਾ ਕਰਿਆ ਹੀ ਨਾ ਕਰੋ। ਇਹ ਤਾਂ ਗੱਲ ਇਹ ਆਈ ਕਿ ਜਿਹੜੇ ਡ੍ਰੀਮ ਹੀ ਨਹੀਂ ਲਏ ਸੀ ਆਪਾਂ, ਉਹ ਕਰਨ ਲੱਗੇ ਆ ਹੁਣ, ਹਨਾ, ਕਲੈਕਟਿਵਲੀ ਕਰ ਰਹੇ ਆ, ਇੰਨੀਆਂ ਡਾਈਮੈਂਸ਼ਨਸ ਨੂੰ ਲੈ ਕੇ ਕਰ ਰਹੇ ਆ। ਗੱਲ ਇਹ ਕਰੋ ਕਿ ਅਸੀਂ ਇਹਦੇ 'ਚ ਹੋਰ ਕਿੰਨਾ ਡੁੱਬਣਾ।
ਜਿੰਨਾ ਡੁੱਬਾਂਗੇ, ਜਿੰਨਾ ਗੋਤਾ ਮਾਰਾਂਗੇ ਸ਼ਬਦ ਦੇ ਨਾਮ ਦਾ, ਓਨਾ ਹੀ ਬੈਟਰ ਲਿਆਵਾਂਗੇ। ਕਈ ਵਾਰ ਗੱਲ ਕਰੀਦੀ ਹੈ ਟੀਮ ਮੈਂਬਰ ਨਾਲ, ਇੱਕ ਇੱਕ ਸ਼ਬਦ ਤੇ ਕਈ ਵਾਰ ਸਾਨੂੰ ਸਮਝ ਹੀ ਨਹੀਂ ਆਉਂਦਾ, 2 ਮਹੀਨੇ ਨਿਕਲ ਜਾਂਦੇ ਇੱਕ ਵਰਡ ਤੇ, ਕਿਉਂਕਿ ਕਿਸੇ ਨੇ ਕਵਰ ਹੀ ਨਹੀਂ ਕੀਤਾ। ਜਿਵੇਂ ਵਰਡ ਜੀਓ, ਉਹਦੇ ਬਾਰੇ ਥੋੜ੍ਹੀ ਜਿਹੀ ਗੱਲ ਕਰਾਂਗੇ ਅੱਗੇ ਜਾ ਕੇ। ਹੁਣ ਤੁਸੀਂ ਕਿਸੇ ਡਿਕਸ਼ਨਰੀ 'ਚ ਹੀ ਨਹੀਂ ਲੱਭਦਾ, ਜੇ ਲੱਭਦਾ ਤੇ ਉਹਦਾ ਪਤਾ ਨਹੀਂ ਲੱਗ ਰਿਹਾ ਕੀ ਮੀਨਿੰਗ ਆ। ਅਸੀਂ ਹਰ ਕਿਸੇ ਵਰਡ ਨੂੰ ਸਕਿਪ ਨਹੀਂ ਕਰ ਰਹੇ, ਕੰਪਰੀਹੈਂਸਿਵ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਹੁਣ ਤੱਕ ਸਾਡਾ, ਜੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸ਼ਬਦਾਂ ਦੇ ਲੈਵਲ ਤੇ ਦੇਖੀਏ, 7000 ਦੇ ਕਰੀਬ ਸ਼ਬਦ ਨੇ ਜਿਹੜੇ ਕੰਮ ਜਿਸ ਤੇ ਅਸੀਂ ਕਰਨਾ, ਉਹਦੇ ਮੁਤਾਬਕ ਅਜੇ 10% ਕੰਮ ਹੀ ਹੋਇਆ। ਜਦ 10% ਕੰਮ ਨੇੜੇ ਆਉਣ ਲੱਗਿਆ ਨਾ, ਤਾਂ ਸਾਡੇ ਐਡਵਾਈਜ਼ਰਸ ਨੇ ਕਿਹਾ, ਅਸੀਂ ਸਿਰਫ ਪਿਛਲੇ ਸਾਲ ਇਹਦੀ ਗੱਲ ਕਰਨੀ ਸ਼ੁਰੂ ਕੀਤੀ ਹੈ, ਜਿਸ ਨੂੰ ਅਸੀਂ ਕਹਿੰਦੇ ਸੰਗਤ ਅਰਪਣ ਦੀ, ਉਸ ਤੋਂ ਪਹਿਲਾਂ ਨਹੀਂ ਕੀਤੀ, ਕਿਉਂਕਿ ਤਦ ਤੱਕ ਅਸੀਂ ਸਾਨੂੰ ਹੀ ਨਹੀਂ ਪਤਾ ਲੱਗ ਰਿਹਾ ਸੀ ਜੇ ਚੱਲ ਕੀ ਰਿਹਾ। ਸਾਨੂੰ ਐਡਜਸਟਮੈਂਟ ਬੜੀ ਕਰਨੀ ਪੈਂਦੀ ਹੈ। ਅਸੀਂ ਓਨੈਸਟਲੀ ਇਹ ਕੰਮ ਨੂੰ ਤੇ ਜੈਨੂਇਨਲੀ ਕੰਮ ਦੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਅਸੀਂ ਪਬਲਿਕਲੀ ਨਹੀਂ ਕੀਤਾ, ਬਟ ਸਕਾਲਰਾਂ ਨੂੰ ਮਿਲਦੇ ਰਹੇ। ਪੰਜਾਬ ਦੇ ਵਿੱਚ ਜਿਹੜੇ ਹੈੱਡ ਆਫ ਡਿਪਾਰਟਮੈਂਟ ਨੇ, ਜਿਹੜੇ ਸਿੱਖ ਸਟੱਡੀਜ਼ ਨਾਲ ਰਿਲੇਟਡ ਨੇ। ਹੁਣ ਅਸੀਂ ਡਿਕਸ਼ਨਰੀ ਇਹਦੀ ਬਣਾ ਰਹੇ ਹਾਂ, ਜਿਹੜੀ ਯੂਨੀਵਰਸਿਟੀ ਆਫ ਸ਼ਿਕਾਗੋ ਹੈ, is non ਕਿ ਉਹ ਬੈਸਟ ਡਿਕਸ਼ਨਰੀਜ਼ ਬਣਾਉਂਦੇ ਨੇ। ਉਹਨਾਂ ਦੀ ਸੰਸਕ੍ਰਿਤ ਦੀ ਆਨਲਾਈਨ ਡਿਕਸ਼ਨਰੀ ਬੜੀ ਜ਼ਬਰਦਸਤ ਹੈਗੀ। ਅਸੀਂ ਉਹਦਾ ਡਿਕਸ਼ਨਰੀ ਦਾ ਮਾਡਲ ਆਪਣਾ ਬਣਾ ਰਹੇ ਹਾਂ ਕੰਪਰੀਹੈਂਸਿਵ ਦਾ। ਉਹ ਹੁਣ 20 ਸਕਾਲਰਸ ਨੂੰ ਭੇਜੀ, ਉਹ ਸਾਨੂੰ ਹੁਣ ਇਨਪੁਟ ਦੇ ਰਹੇ ਨੇ ਕਿ ਇੱਦਾਂ ਤਾਂ ਅਸੀਂ ਸੋਚਿਆ ਹੀ ਨਹੀਂ ਕਿ ਕਿੰਨੀ ਕੰਪਲੈਕਸ ਹੈ ਡਿਕਸ਼ਨਰੀ ਬਣਾਉਣੀ ਕੰਪਰੀਹੈਂਸਿਵ ਗੁਰੂ ਗ੍ਰੰਥ ਸਾਹਿਬ ਦੀ ਸ਼ਬਦਾਵਲੀ ਦੀ। So we are trying to go to scholars now, ਹੈ ਨਾ, ਕਿ ਉਹਨਾਂ ਦਾ ਇਨਪੁਟ ਲੈਣਾ ਬਹੁਤ ਜ਼ਰੂਰੀ ਹੈ। In fact, they were surprised ਕਿ ਇਸ ਲੈਵਲ ਦਾ ਕੰਮ ਵੀ ਹੋ ਰਿਹਾ। ਪਹਿਲਾਂ ਜਦ ਅਸੀਂ ਜਾਂਦੇ ਸੀ, ਸਾਨੂੰ ਔਖਾ ਲੱਗਦਾ ਸੀ। ਹੁਣ ਕਿਉਂਕਿ ਕੰਮ ਕਰ ਲਿਆ, ਥੋੜ੍ਹੀ ਜਾਚ ਆ ਗਈ ਹੈ, ਹੁਣ ਪਬਲਿਕਲੀ ਸਕਾਲਰਸ ਨਾਲ ਵੀ ਇੰਟਰੈਕਟ ਕਰ ਰਹੇ ਹਾਂ, ਯੂਨੀਵਰਸਿਟੀਜ਼ ਵਿੱਚ ਵੀ ਕਰ ਰਹੇ ਹਾਂ ਤੇ ਸੰਗਤੀ ਲੈਵਲ ਤੇ ਵੀ ਕਰ ਰਹੇ ਹਾਂ। ਸੋ 10% ਸਾਡਾ ਕੰਮ ਇਹਦਾ ਹੋ ਚੁੱਕਿਆ। ਇਹਦਾ ਸਾਨੂੰ ਇਹ ਲੱਗਦਾ ਸਾਡਾ ਇਹ 21 ਤੋਂ 25 ਸਾਲ ਦਾ ਸਫ਼ਰ ਆ। ਜੇ ਅਸੀਂ ਕਲੈਕਟਿਵਲੀ ਇਦਾਂ ਕਰਦੇ ਰਹੇ, ਅਸੀਂ 25 ਕੁ ਜਣਿਆਂ ਨੂੰ ਇਹ ਪੂਰੀ ਲਾਈਫ ਇਹੀ ਕੰਮ ਕਰਨਾ ਪਊ ਤੇ ਕੰਮ ਖਤਮ ਨਹੀਂ ਹੋਊ। ਫਿਰ ਇੱਕ ਵਰਜ਼ਨ ਹੋਊ, ਪਹਿਲਾ ਵਰਜ਼ਨ। ਯਹੂਦੀਆਂ ਦੀ ਅਸੀਂ ਨਕਲ ਮਾਰਦੇ ਹਾਂ ਬੜੀ, ਅਸੀਂ ਉਹਨਾਂ ਦੇ ਸਿਸਟਮ ਨਹੀਂ ਦੇਖਦੇ। ਉਹ ਟੋਰਾ ਨੂੰ ਹਰ 7 ਇਅਰਸ ਰੀਇੰਟਰਪ੍ਰੀਟ ਕਰਦੇ ਨੇ, ਐਵਰੀ 7 ਇਅਰਸ। ਉਹ ਜਿਵੇਂ ਸਾਡਾ ਟ੍ਰੈਡੀਸ਼ਨ ਸੀ ਨਾ, ਸਕਾਲਰਲੀ ਟ੍ਰੈਡੀਸ਼ਨ, ਜਿਵੇਂ ਆਪਾਂ ਕਹਿੰਦੇ ਹਾਂ ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ, ਐਕਚੁਅਲੀ ਉਸ ਟ੍ਰੈਡੀਸ਼ਨ ਚੋਂ ਨਿਕਲੇ ਸੀ, ਉਹ ਵਾਰੀਅਰ ਵੀ ਬਣੇ ਸੀ, ਬਟ ਉਹ ਸਾਡਾ ਸਕਾਲਰਲੀ ਟ੍ਰੈਡੀਸ਼ਨ ਚੱਲਦਾ ਰਿਹਾ ਕਿਸੇ ਨਾ ਕਿਸੇ ਰੂਪ 'ਚ। ਬਟ ਪਿੱਛੇ 60-70 ਸਾਲਾਂ 'ਚ ਜਿਹਨੂੰ ਅਸੀਂ ਹੁਣ ਕਹਿ ਰਹੇ ਹਾਂ ਪਰੰਪਰਾ ਤੇ ਅਕਾਦਮੀ ਨੂੰ ਇਕੱਠਾ ਲੈ ਕੇ ਕਰੋ, ਐਕੈਡੈਮਿਕ ਅਪਰੋਚ ਵੀ ਲੈ ਕੇ ਆਓ, and do not apologize about any tradition, they are all ours. We have to bring that understanding, ਹੈ ਨਾ? ਉਸ ਅੰਡਰਸਟੈਂਡਿੰਗ ਨੂੰ ਅੱਜ ਦੀ ਵੋਕੈਬਲਰੀ ਵਿੱਚ ਫਿਰ ਅਸੀਂ ਇਹਨੂੰ ਅੰਗਰੇਜ਼ੀ ਤੇ ਪੰਜਾਬੀ ਦੋਨੋਂ ਚ ਕਰਦੇ ਹਾਂ, ਕਿਉਂਕਿ ਜਿਹੜੇ 80 ਮਿਲੀਅਨ ਨੇ ਉਹਨਾਂ ਨੂੰ, ਸੌਰੀ, 30 ਮਿਲੀਅਨ, ਉਹ ਅਜੋਕੀ ਪੰਜਾਬੀ ਚਾਹੀਦੀ ਹੈ, ਕੰਟੈਂਪਰੇਰੀ ਪੰਜਾਬੀ। ਈਵਨ 1970s ਦੀ ਪੰਜਾਬੀ ਵੀ ਨਹੀਂ ਚਾਹੀਦੀ, ਹੈ ਨਾ? ਉਹ ਨਹੀਂ ਪੜ੍ਹ ਰਿਹਾ ਕੋਈ, ਉਹ 5% ਸਿੱਖ ਪੜ੍ਹ ਰਹੇ ਨੇ।
ਜਿਵੇਂ ਤੁਹਾਡਾ ਫੋਨ ਹੈਗਾ, ਮੈਂ ਐਗਜ਼ਾਮਪਲ ਦੇ ਕੇ ਗੱਲ ਖਤਮ ਕਰ ਦਿੰਦਾ, ਮੇਰਾ ਟਾਈਮ ਹੋ ਗਿਆ। ਤੁਹਾਡਾ ਫੋਨ 2 ਸਾਲ ਪੁਰਾਣਾ ਹੋ ਜਾਵੇ ਨਾ, ਉਹ ਅਪਡੇਟ ਨਹੀਂ ਹੁੰਦਾ, ਸਲੋ ਹੋ ਜਾਂਦਾ। ਫਿਰ ਤੁਸੀਂ ਕਿਵੇਂ ਐਕਸਪੈਕਟ ਕਰ ਸਕਦੇ ਹੋ ਜੋ 50 ਸਾਲ ਪਹਿਲਾਂ ਦਾ ਹੈਗਾ, ਤੁਹਾਨੂੰ ਉਹ ਸਲੋ ਹੀ ਲੱਗਦਾ ਨਾ? ਆਪਾਂ ਕਹਿੰਦੇ ਤਾਂ ਯਾਰ ਸਮਝ ਨਹੀਂ ਆ ਰਹੀ ਕੀ ਲਿਖੀ ਜਾਂਦੇ ਨੇ। ਇਹੀ ਅਸੀਂ 100 ਸਾਲ ਵਾਲਿਆਂ, ਪੁਰਾਣੇ ਵਾਲਿਆਂ ਕਹਿੰਦੇ ਆ ਅਸੀਂ, ਉਹਨਾਂ ਨੇ ਆਪਣੇ ਦੌਰ 'ਚ ਲਿਖਿਆ, ਉਹ ਫਰਸਟ ਡਰਾਫਟਸ ਨੇ। ਆਪਾਂ ਜਿਵੇਂ ਕਹਿੰਦੇ ਫਰਸਟ ਡਰਾਫਟਸ ਆਫ ਹਿਸਟਰੀ, ਇਸੇ ਤਰ੍ਹਾਂ ਫਰਸਟ ਡਰਾਫਟਸ ਆਫ ਗੁਰਬਾਣੀ ਟ੍ਰੈਡੀਸ਼ਨਸ ਨੇ। ਸੋ ਅੱਜ ਦੇ ਦੌਰ ਵਿੱਚ ਇਸ ਤਰ੍ਹਾਂ ਦੀ ਅਜੋਕੀ ਇੰਗਲਿਸ਼ ਵਿੱਚ ਵੀ ਅਸੀਂ ਲਿਆ ਰਹੇ ਹਾਂ। ਅਸੀਂ ਉਹਦੇ ਵਿੱਚ ਵਿਮਨ ਪਰਸਪੈਕਟਿਵ ਵੀ ਪੂਰਾ ਲੈ ਕੇ ਆ ਰਹੇ ਹਾਂ। ਸਾਨੂੰ ਇਹ ਚੀਜ਼ ਦੀ ਕੋਈ ਕੰਪਲੈਕਸਿਟੀ ਨਹੀਂ ਹੋਣੀ ਚਾਹੀਦੀ, ਕਿਉਂਕਿ ਅਸੀਂ ਲੈ ਕੇ ਹੀ ਨਹੀਂ ਆਏ ਸੀ ਅੱਜ ਤੱਕ। ਅਸੀਂ ਪੋਐਟਿਕਸ ਨੂੰ ਜੇ 100% ਬਾਣੀ ਫੈਮਿਨਿਸਟ ਵੌਇਸ ਵਿੱਚ ਆ, ਫੈਮਿਨਨ ਵੌਇਸ ਵਿੱਚ ਆ, ਅਸੀਂ ਉਹਦੀ ਵਿਆਖਿਆ ਕਿਵੇਂ ਕਰ ਸਕਦੇ ਹਾਂ ਜਦ ਤੱਕ ਉਸ ਇਮੋਸ਼ਨ ਨੂੰ ਨਹੀਂ ਸਮਝਾਂਗੇ? ਸੋ ਅਸੀਂ ਉਹਨੂੰ ਬਹੁਤ ਲੈ ਕੇ ਆ ਰਹੇ ਹਾਂ ਇਹਦੇ ਵਿੱਚ। ਸਾਡੀ ਟੀਮ ਨੂੰ ਵੀ ਉਹਦੇ ਬਾਰੇ ਬੜਾ ਸੋਚਣਾ ਪੈਂਦਾ, ਕਿਉਂਕਿ ਜਿਹੜਾ ਹਾਵੀ ਦੌਰ ਹੈਗਾ ਅੱਜ ਵੀ, ਉਹਦੇ ਵਿੱਚ ਫੀਮੇਲ ਪਰਸਪੈਕਟਿਵ ਤਾਂ ਮਿਸਿੰਗ ਹੀ ਹੈ। ਤੇ ਜੇ ਪ੍ਰੋਟੈਗਨਿਸਟ ਹੀ ਫੀਮੇਲ ਹੈ, ਗੁਰੂ ਆਪਣੇ ਆਪ ਸਾਹਿਬ ਨੂੰ ਉਸ ਤਰ੍ਹਾਂ ਬਣਾ ਕੇ ਪੇਸ਼ ਕਰ ਰਹੇ ਨੇ ਰਿਲੇਟੇਬਿਲਿਟੀ ਲਈ, ਤੇ ਅਸੀਂ ਕਿਵੇਂ ਇਗਨੋਰ ਕਰ ਸਕਦੇ ਹਾਂ ਇਸ ਚੀਜ਼ ਨੂੰ? ਸੋ ਅਸੀਂ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਿਆ ਹੋਇਆ। ਇਹਦੇ ਵਿੱਚ ਸਾਡੀ ਅਰਦਾਸ ਵੀ ਇਹੀ ਰਹਿੰਦੀ ਹੈ ਕਿ ਅਸੀਂ ਦੋਨੋਂ ਚੀਜ਼ਾਂ ਨੂੰ ਨਾਲ ਰੱਖੀਏ, ਐਕੈਡੈਮਿਕ ਅਪਰੋਚਸ ਨੂੰ ਵੀ, ਉਹਦੀ ਐਪਟੀਟਿਊਡ ਨੂੰ ਵੀ, ਤੇ ਜਿਹੜੀਆਂ ਸਪਿਰਿਟ ਦੀਆਂ ਗੱਲਾਂ ਨੇ, ਜਿਹੜੀਆਂ ਪਰੰਪਰਾਵਾਂ ਵਿੱਚ ਐਕਸਪੀਰੀਅੰਸ ਦੀਆਂ ਗੱਲਾਂ ਨੇ, ਉਹਨਾਂ ਨੂੰ ਵੀ ਇਹਦੇ ਵਿੱਚ ਲੈ ਕੇ ਆਈਏ। ਤੇ ਜਿਹੜਾ 8 ਬਿਲੀਅਨ ਸੀਕਰਸ ਨੂੰ ਅਸੀਂ ਸ਼ੇਅਰ ਕਰਨਾ, 8 ਬਿਲੀਅਨ ਸੀਕਰ ਜੀ ਅੰਗਰੇਜ਼ੀ ਥਰੂ ਆਊਗਾ। If you ignore it, we have been ignoring it, we are not getting anywhere. ਉਹ 8 ਬਿਲੀਅਨ ਸੀਕਰ ਬੁੱਕਸ ਵਿੱਚੋਂ ਨਹੀਂ ਆਊਗਾ, ਆਨਲਾਈਨ ਆਊਗਾ ਤੇ ਉਹਨਾਂ ਦੀ ਵੋਕੈਬਲਰੀ ਵਿੱਚ। ਫਿਰ ਇਸ ਕਰਕੇ ਇਸ ਪ੍ਰੋਜੈਕਟ ਵਿੱਚ 6-7 ਤਹਿਆਂ ਨੇ, ਉਹ ਅੱਗੇ ਗੱਲ ਹੋਣਗੀਆਂ। ਅਸੀਂ ਇਸ ਤਰ੍ਹਾਂ ਇਹਦੀ ਵਿਜ਼ਨ ਬਣਾਈ, ਇੱਕ ਦੋ ਸਾਲ ਉਹਨੂੰ ਬਣਾਉਣ 'ਚ ਹੀ ਲੱਗ ਗਏ। ਫਿਰ ਉਹਦਾ ਇੱਕ ਪਹਿਲੀ ਬਾਣੀ ਤੇ ਕੰਮ ਕਰਕੇ ਪਤਾ ਲੱਗ ਗਿਆ ਤੇ ਉਹਦਾ ਇੰਪੈਕਟ ਅਸੀਂ ਇਹ ਚਾਹੁੰਦੇ ਆ ਕਿ ਜਿਵੇਂ 500 ਸਾਲ ਪਹਿਲਾਂ ਸਿੱਖ ਨਹੀਂ ਦੱਸਦੇ ਸੀਗੇ ਕਿ ਅਸੀਂ ਕੌਣ ਆ, ਈਵਨ 300 ਸਾਲ ਪਹਿਲਾਂ ਵੀ ਨਹੀਂ ਦੱਸਦੇ ਸੀ। ਜਿਹੜੇ ਸਿੱਖਾਂ ਨੂੰ ਸਟੱਡੀ ਕਰ ਰਹੇ ਸੀ, ਉਹ ਦੱਸਦੇ ਸੀ ਇਹ ਕੌਣ ਨੇ। ਹੁਣ ਸਾਡਾ ਪੁੱਠਾ ਚੱਲ ਰਿਹਾ, ਹੁਣ ਅਸੀਂ ਆਪ ਦੱਸਣ ਲੱਗੇ ਅਸੀਂ ਕੌਣ ਆ, because ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਤੋਂ ਗੁਰੂ ਨਾਨਕ ਪਾਤਸ਼ਾਹ ਨੂੰ ਮਿਲ ਕੇ ਨਹੀਂ ਕੋਈ ਸਿੱਖ ਬਣਦਾ ਸੀ। ਬੜੇ ਆਏ ਮਿਲਣ, ਕਰਤਾਰਪੁਰ ਵੀ ਮਿਲ ਕੇ ਚਲੇ ਗਏ ਵਾਪਸ, ਬਟ ਜਿਹੜਾ ਸ਼ਬਦ ਨਾਲ ਜੁੜ ਜਾਂਦਾ ਸੀ, ਤਾਂ ਭਾਵੇਂ ਉਹ ਸੰਗਲਾ ਦੀਪ ਵਿੱਚ ਇੱਕ ਰਾਜੇ ਕੋਲ ਇੱਕ ਬਿਜ਼ਨਸ ਕਰਨ ਵੀ ਗਿਆ ਸੀ, ਸ਼ਾਮ ਨੂੰ ਬਹਿ ਕੇ ਉਹੀ ਦੋ ਸ਼ਬਦ ਪੜ੍ਹਦਾ ਸੀ, ਉਹਦੇ ਨਾਲ ਉਹ ਗੁਰੂ ਨਾਲ ਜੁੜ ਜਾਂਦਾ ਸੀ। ਸੋ ਸ਼ਬਦ ਸਾਡੀ ਅਪਰੋਚ ਬਣਿਆ ਹੋਇਆ। ਸ਼ਬਦ ਚੋਂ ਨਾਮ ਦਾ ਐਕਸਪੀਰੀਅੰਸ ਕਿਵੇਂ ਲੈਣਾ, ਇਹਦੇ ਵੱਲ ਅਸੀਂ ਬਾਰ-ਬਾਰ ਨਾਮ ਵਰਡ ਯੂਟਿਲਾਈਜ਼ ਕਰ ਰਹੇ ਹਾਂ। ਇਹ ਸਾਰਾ ਐਕਸਪੀਰੀਅੰਸ ਇੱਕ ਓੰਕਾਰ ਦੀ ਪੈਰਾਡਾਈਮ ਚੋਂ ਆਇਆ। ਉਹ ਪੈਰਾਡਾਈਮ ਜਿਹੜੀ ਦੁਨੀਆ ਵੀ ਉਡੀਕ ਰਹੀ ਆ, ਸਮਾਜ ਅੱਜ ਦਾ ਵੀ ਉਡੀਕ ਰਿਹਾ। ਆਰ ਬਲੀਫ ਇਸ ਕਿ ਉਹ ਪੈਰਾਡਾਈਮ ਸਾਨੂੰ ਜ਼ਰੂਰ ਸ਼ੇਅਰ ਕਰਨ ਦੀ ਲੋੜ ਆ, ਉਹਦੇ ਵੱਲ ਇੱਕ ਕਲੈਕਟਿਵ ਉਪਰਾਲਾ। Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।